ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਹਿੰਦੂ ਸ਼ਾਸਤਰ ਦੇ ਵਿੱਚ ਸੌਣ ਦੇ ਮਹੀਨੇ ਦੀ ਇੱਕ ਬਹੁਤ ਵੱਡੀ ਮਹੱਤਤਾ ਹੈ, ਖਾਸ ਕਰਕੇ ਸੌਣ ਦਾ ਮਹੀਨਾ ਭਗਵਾਨ ਭੋਲੇਨਾਥ ਨੂੰ ਅਤੀ ਪ੍ਰਿਯ ਹੈ। ਇਸ ਸੌਣ ਦੇ ਮਹੀਨੇ ਵਿੱਚ ਕੁਵਾਰੀ ਕੁੜੀਆਂ ਖਾਸ ਕਰਕੇ ਇਸ ਅ, ਸੌਣ ਦੇ ਮਹੀਨੇ ਵਿੱਚ ਭਗਵਾਨ ਭੋਲੇਨਾਥ ਦੀਆਂ ਪੂਜਾ ਅਰਚਨਾ ਕਰਕੇ ਆਪਣੇ ਆਉਣ ਵਾਲੇ ਉਸ ਯੋਗ ਵਰ ਦੀ ਵੀ ਮਨੋਕਾਮਨਾ ਭਗਵਾਨ ਭੋਲੇਨਾਥ ਤੋਂ ਕਰਦੀਆਂ। ਤਾਂ ਇਸ ਵਾਰ Ludhiana ਸ਼ਹਿਰ ਦੇ ਵਿੱਚ ਅ, ਸ਼੍ਰੀ ਮਹਾਕਾਲ ਸ਼ਿੰਗਾਰ ਸੇਵਾ ਸੁਸਾਇਟੀ ਦੁਆਰਾ ਸੋਲ੍ਹਵਾਂ ਜਿਹੜਾ ਵਿਸ਼ਾਲ ਸ਼ਿਵ ਵਿਵਾਹ ਉੱਥੇ ਹੋਣ ਜਾ ਰਿਹਾ। ਤਾਂ ਇਸ ਸ਼ਿਵ ਵਿਵਾਹ ਦੀ ਇੱਕ ਬਹੁਤ ਵੱਡੀ ਮਹੱਤਤਾ ਹਰ ਸਾਲ ਦੇਖਣ ਨੂੰ ਮਿਲਦੀ ਹੈ। ਤਾਂ ਮ- ਤਮਾਮ ਉਹ ਇਸ ਸੁਸਾਇਟੀ ਦੇ ਮ- ਮੈਂਬਰ ਮੌਜੂਦ ਹੈ ਔਰ ਖਾਸ ਕਰਕੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਮੰਡਲੇਸ਼ਵਰ ਸ਼੍ਰੀ ਨੰਦੀ ਬਾਬਾ ਜੀ ਮੇਰੇ ਨਾਲ ਮੌਜੂਦ ਹੈ, ਜਿਹੜਾ ਇਸ ਪ੍ਰਾਚੀਨ ਗਊਸ਼ਾਲਾ 'ਚ ਬੜੀ ਮਹੱਤਤਾ ਹੁੰਦੀ ਹੈ। ਬਾਬਾ ਜੀ, ਇਹ ਸੋਲ੍ਹਵਾਂ ਸ਼ਿਵ ਵਿਵਾਹ ਆ, ਬੜੀ ਮਹੱਤਤਾ ਆਪਣੇ ਹਿੰਦੂ ਸ਼ਾਸਤਰ, ਕਿਸ ਤਰ੍ਹਾਂ ਦੀ ਤਿਆਰੀਆਂ ਔਰ ਕਿੰਨਾ ਤੁਹਾਡਾ ਜਿਹੜਾ ਅ, ਸ਼ਿਵ ਵਿਵਾਹ ਦਾ ਕਿੱਦਾਂ ਕਿੱਦਾਂ ਦੀ ਤੁਹਾਡਾ ਇੱਥੇ ਇੰਤਜ਼ਾਮ ਕੀਤੇ ਜਾਊਗੇ?
ਜੈ ਸ਼ੰਕਰ ਜੀ, ਹਰ ਹਰ ਮਹਾਦੇਵ। ਪਹਿਲੇ ਤੇ ਸਾਵਨ ਦੀ ਅ, ਸਾਵਨ ਦੇ ਮਹੀਨੇ ਦੀ ਸਾਰੇ ਸ਼ਿਵ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਦੇਖੋ, ਸਾਵਨ ਦੇ ਮਹੀਨੇ 'ਚ ਜਿਹੜਾ ਜਿਹੜੀ ਸ਼ਿਵਰਾਤਰੀ ਆਉਂਦੀ, ਬਹੁਤ ਪਵਿੱਤਰ ਹੈਗੀ ਹੈ। ਤੇ ਜਿਹੜਾ ਸੋਲ ਸੋਲ੍ਹਵਾਂ ਸ਼ਿਵ ਵਿਵਾਹ ਹੋ ਰਿਹਾ, ਬੜੀ ਧੂਮਧਾਮ ਨਾਲ ਹੋ ਰਿਹਾ। ਤੇ ਹਰ ਸਾਲ ਪਰਮਾਤਮਾ ਜਿਹੜੇ ਭੋਲੇ ਸ਼ੰਕਰ ਜੀ ਹੈ, ਉਹਨਾਂ ਦੇ ਦਰਬਾਰ 'ਚ ਹਰ ਸਾਲ ਭਗਤਾਂ ਦੀ ਸੰਖਿਆ ਵੱਧ ਰਹੀ ਹੈ, ਕਿਉਂਕਿ ਮਹਾਦੇਵ ਹੈ, ਇਹ ਪੰਜਾਬ ਦਾ ਸਭ ਤੋਂ ਵੱਡਾ ਸ਼ਮਸ਼ਾਨ ਹੈ। ਤੇ ਇਸ ਦਰਬਾਰ ਦੇ ਵਿੱਚ ਜਿਹੜੀ ਵੀ ਸੰਗਤ ਆਉਂਦੀ ਹੈ, ਕਹਿੰਦਾ ਮਤਲਬ ਆਪਣਾ ਦੁੱਖੜਾ ਲੈ ਕੇ ਜੇ ਭੋਲੇ ਸ਼ੰਕਰ ਨੂੰ ਮਿਲਣ ਵੀ ਆਉਂਦੀ ਹੈ, ਉਹਨੂੰ ਜੇ ਕੁਛ ਨਹੀਂ ਵੀ ਚਾਹੀਦਾ, ਮਹਾਦੇਵ ਵੈਸੇ ਵੀ ਝੋਲੀ 'ਚ ਪਾ ਦਿੰਦੇ ਆ। ਤੇ ਜਿਹੜਾ ਸੋਲ੍ਹਵਾਂ ਸ਼ਿਵ ਵਿਵਾਹ ਹੋ ਰਿਹਾ, ਬੜੀ ਧੂਮਧਾਮ ਦੇ ਨਾਲ ਤਿਆਰੀ ਚੱਲ ਰਹੀ ਹੈ। ਅੱਜ ਦੇਖ ਲਓ ਵੀਹ ਤਰੀਕ ਹੋ ਗਈ, ਰਹਿ ਗਏ ਦੋ ਦਿਨ। ਤੇ ਇਸੀ ਅੱਜ ਇਸੀ ਕਰਕੇ ਸਾਰਿਆਂ ਨੂੰ ਆਪਾਂ Ludhiana ਵਾਸੀਆਂ ਨੂੰ ਦੁਬਾਰਾ ਇੱਕ ਰਿਮਾਈਂਡਰ ਲਾਇਆ ਗਿਆ ਕਿ ਆਪਾਂ ਸਾਰੇ Ludhiana ਵਾਸੀ ਆ ਜਿਨ੍ਹਾਂ ਕੋਲ ਆਪਣਾ ਜਿਹੜਾ ਨਿਮੰਤਰਣ ਨਹੀਂ ਪਹੁੰਚਿਆ, ਕਿਉਂਕਿ ਸਾਰਿਆਂ ਦੀ ਡਿਊਟੀ ਲੱਗੀ ਹੋਈ ਹੈ ਕਿ ਸਾਰਿਆਂ ਦੇ ਕੋਲ ਪਹੁੰਚਾ ਕੇ ਆਓ, ਜਿਹੜੇ ਨਹੀਂ ਪਹੁੰਚਾ ਪਹੁੰਚ ਪਾਏ ਜਿਨ੍ਹਾਂ ਕੋਲ। ਤੇ ਆਪਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਆਪਾਂ ਸਾਰੇ Ludhiana ਵਾ Ludhiana ਵਾਸੀਆਂ ਨੂੰ ਇੱਕੋ ਹੀ ਆਪਣਾ ਸੰਦੇਸ਼ ਦਿੰਦੇ ਹਾਂ ਕਿ ਆਪਾਂ ਭੋਲੇ ਸ਼ੰਕਰ ਦੇ ਵਿਆਹ 'ਤੇ ਆਉਣਾ, ਕਿਸੇ ਦੇ ਨਹੀਂ ਆਉਣਾ। ਕਿਉਂਕਿ ਜਿਹੜਾ ਸੁਸਾਇਟੀ ਹੈ, ਜੇ ਸੁਸਾਇਟੀ ਜਾਂ ਕੋਈ ਟਰਸਟ ਜਾਂ ਕੁਛ ਵੀ, ਉਹ ਕਿਸੇ ਦਾ ਨਹੀਂ, ਭੋਲੇ ਸ਼ੰਕਰ ਜੀ ਦਾ। ਆਪਾਂ ਆਪਾਂ ਕਿਸੇ ਲਈ ਨਹੀਂ ਆਉਣਾ, ਆਪਾਂ ਆਪਣੇ ਲਈ ਆਉਣਾ, ਕਿਉਂਕਿ ਆਪਾਂ ਆਵਾਂਗੇ ਤੇ ਪਾਵਾਂਗੇ। ਉਹ ਭੋਲੇ ਸ਼ੰਕਰ ਦਰਬਾਰ ਦੇ ਵਿੱਚ ਖੁੱਲ੍ਹਾ ਨਿਮੰਤਰਣ ਹੈ। ਕਹਿੰਦੇ ਕੋਈ ਵੀ ਇੱਥੇ ਉਹ ਨਹੀਂ ਹੈ, ਕੋਈ ਨਾ ਜਾਤ ਨਾ ਪਾਤ, ਨਾ ਕੋਈ ਉੱਚਾ ਨਾ ਨੀਵਾਂ, ਨਾ ਕੋਈ ਵੱਡਾ ਨਾ ਛੋਟਾ, ਮਾਲਕ ਦਰਬਾਰ ਸਾਰੇ ਬਰਾਬਰ ਹੈ। ਕਿਉਂਕਿ ਉਸ ਦਰਬਾਰ ਦੇ ਵਿੱਚ ਭੋਲੇ ਸ਼ੰਕਰ ਸਾਕਸ਼ਾਤ ਬੈਠੇ ਹੈ। ਤੇ ਆਪਾਂ ਆਈਏ ਤੇ ਭੋਲੇ ਸ਼ੰਕਰ ਦਾ ਗੁਣਗਾਨ ਕਰੀਏ ਤੇ ਭੋਲੇ ਸ਼ੰਕਰ ਦੇ ਦਰਬਾਰ ਦੇ ਵਿੱਚ ਆ ਕੇ ਆਪਣੇ ਜਿੰਨੇ ਵੀ ਦੁੱਖੜੇ ਹੈਗੇ ਮਹਾਦੇਵ ਨਾਲ ਸਾਂਝਾ ਕਰਕੇ ਉਸ ਦਿਨ ਮਹਾਦੇਵ ਪ੍ਰਸੰਨ ਹੁੰਦੇ ਆ। ਕਿਉਂਕਿ ਜੇ ਪ੍ਰਸੰਨ ਹੁੰਦਾ ਤੇ ਉਹ ਹਰ ਹਰ ਇੱਛਾ ਮਾਲਕ ਕਹਿੰਦਾ ਜਾ ਤੇਰੀ ਪੂਰੀ ਹੋਵੇ ਤੇ ਤਥਾਸਤੂ, ਕਿਉਂਕਿ ਮਾਲਕ ਬੈਠਾ ਹੈ। ਉਹ ਭੋਲੇ ਸ਼ੰਕਰ ਸਾਕਸ਼ਾਤ ਧਰਤੀ ਲੋਕ 'ਤੇ ਆਉਂਦੇ। ਦੇਖੋ, ਉਹ ਤਿੰਨੋਂ ਲੋਕਾਂ ਦੇ ਮਾਲਿਕ ਹੈ, ਹੈਗਾ ਨਹੀਂ ਹੈਗਾ? ਉਹ ਧਰਤੀ ਦਾ ਵੀ, ਆਕਾਸ਼ ਦਾ, ਪਤਾਲ ਦਾ ਵੀ, ਠੀਕ ਹੈ। ਤੇ ਉਹ ਤਰਲੋਕੀ ਨਾਥ ਧਰਤੀ 'ਤੇ ਉਸ ਦਿਨ ਵਿਰਾਜਮਾਨ ਹੁੰਦਾ, ਹੁਣ ਵੀ ਵਿਰਾਜਮਾਨ ਹੈ ਇਸ ਸਮੇਂ, ਆਪਣੇ ਵਿੱਚ ਵੀ ਹੈਗਾ, ਮਹਾਦੇਵ ਨਾਲ ਹੀ ਹੈ। ਕਿਉਂਕਿ ਇਹ ਸੁਸਾਇਟੀ ਦਾ ਪ੍ਰਧਾਨ, ਸੁਸਾਇਟੀ ਦਾ ਸਾਰਾ ਕੁਝ ਕਰਨ ਨਾਲ ਮਾਲਕ ਦੇ ਹੱਥ 'ਚ ਹੈ, ਕਿ ਉਹ ਤਰਲੋਕੀ ਨਾਥ ਨੇ ਸੰਭਾਲੀ ਡਿਊਟੀ। ਤੇ ਆਪਾਂ ਕਿਉਂ ਨਹੀਂ ਇਸ ਸ਼ੁਭ ਅਵਸਰ 'ਤੇ ਆਪਾਂ ਆਵਾਂਗੇ, ਪਰਿਵਾਰ ਦੇ ਸਮੇਤ ਆਵਾਂਗੇ, ਠੀਕ ਹੈ। ਨਾਲੇ ਮਹਾਦੇਵ ਦਾ ਭੰਡਾਰਾ ਦੇਖੋ, ਸਵੇਰੇ ਸੱਤ ਵਜੇ ਤੋਂ ਲੈ ਕੇ ਮਹਾਦੇਵ ਦੀ ਇੱਛਾ ਤੱਕ ਚੱਲਣਾ। ਪਤਾ ਨਹੀਂ ਕਿੱਦਾਂ ਕਿੱਦਾਂ ਦੇ ਪਕਵਾਨ ਬਣਨੇ ਆ ਮਾਲਕ ਦੇ ਹੁਕਮ ਦੇ ਨਾਲ। ਕਰਨ ਵਾਲੇ ਉਹ, ਕਰਾਉਣ ਵਾਲੇ ਉਹ, ਆਪਾਂ ਤਾਂ ਸਿਰਫ ਮਾਲਕ ਦੇ ਹੁਕਮ ਦੇ ਕਹਿੰਦੇ ਕਠਪੁਤਲੀ ਹਾਂ, ਜੋ ਮਾਲਕ ਜਿੱਦਾਂ ਬੁਲਾ ਰਿਹਾ, ਨਚਾ ਰਿਹਾ, ਚਲੋ। ਅਤੇ ਆਪਾਂ ਸਾਰਿਆਂ ਨੂੰ ਆਪਾਂ ਪਰਿਵਾਰਾਂ ਸਮੇਤ ਪਹੁੰਚੀਏ, ਠੀਕ ਹੈ। ਜਿਹੜਾ ਸੋਲ੍ਹਵਾਂ ਸ਼ਿਵ ਵਿਵਾਹ ਹੈ, ਬੜੀ ਧੂਮਧਾਮ ਦੇ ਨਾਲ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ 'ਚ ਮਨਾਇਆ ਜਾ ਰਿਹਾ। ਜੈ ਸ਼ੰਕਰ ਜੀ।
ਬੜੀ ਮਹੱਤਤਾ ਹੈ ਪ੍ਰਾਚੀਨ ਗਊਸ਼ਾਲਾ ਦੇ, ਖਾਸ ਕਰਕੇ ਉਸ ਸ਼ਮਸ਼ਾਨ ਭੂਮੀ ਜਿਹਦੇ ਵਿੱਚ ਸ਼੍ਰੀ ਸ਼੍ਰੀ ਇੱਕ ਸੌ ਅੱਠ ਨੰਦੀ ਬਾਬਾ ਜੀ ਉੱਥੇ ਕਰਦੇ ਆ। ਕਾਫੀ ਲੋਕ ਉੱਥੇ ਲਾਈਨਾਂ 'ਚ ਲੱਗਦੇ ਆ, ਇੱਕ ਯੱਗ ਵੀ ਚੱਲਦਾ ਉੱਥੇ, ਵਿਭੂਤੀ ਵੀ ਦਿੰਦੇ ਆ। ਕਿੰਨੀ ਕੁ ਮਹੱਤਤਾ, ਕਿਉਂਕਿ ਸੋਲ੍ਹਵਾਂ ਵਿਆਹ ਹਮੇਸ਼ਾ ਹੀ ਰਸ਼ ਰਹਿੰਦਾ, ਕਿੱਦਾਂ ਦੇ ਇੰਤਜ਼ਾਮ ਹੋਣਗੇ ਇਸ ਵਾਰ?
ਦੇਖੋ ਜੀ, ਪਿਛਲੇ ਸੋਲਾਂ ਵਰਸ਼ਾਂ ਤੋਂ ਜਿਹੜਾ ਮੰਨੂ ਚਾਵਲਾ ਜੀ ਨੰਦੀ ਜੀ ਦੇ ਸ਼ਿਵ ਅਧਿਅਕਸ਼ਤਾ ਦੇ ਵਿੱਚ ਉਹਨਾਂ ਦੀ ਇਹ ਜਿਹੜਾ ਸ਼ਿਵ ਵਿਵਾਹ ਕਰਾਇਆ ਜਾ ਰਿਹਾ ਹੈ, ਇਸ ਵਾਰ ਜਿਹੜਾ ਇਹ ਸ਼ਿਵ ਵਿਵਾਹ ਹੈ ਦੇਖਣ ਯੋਗ ਹੋਏਗਾ। ਔਰ ਸਾਡੇ ਜਿਹੜੇ ਗਾਣ ਵਾਲੇ ਭੋਲੇਨਾਥ ਦੇ ਭਗਤ ਜਿਹੜੇ ਆ ਰਹੇ ਨੇ, ਉਹ ਵੀ ਬਹੁਤ ਵਧੀਆ ਨੇ। ਪੰਜਾਬ ਦੀ ਆਨ ਬਾਨ ਸ਼ਾਨ ਐਮਰਿਕ ਰੋਹੀ ਜੀ ਆ ਰਹੇ ਨੇ। ਜਿਹੜਾ ਉੱਥੇ ਧੂਣਾ ਚੱਲ ਰਿਹਾ ਹੈ, ਮੰਨਿਆ ਜਾਂਦਾ ਹੈ, ਇਹ ਵਿਸ਼ਵਾਸ ਹੈ ਸਾਡੇ ਭਗਤਾਂ ਦਾ, ਸ਼ਿਵ ਭਗਤਾਂ ਦਾ, ਕਿ ਉਹ ਭੋਲੇਨਾਥ ਆਪ ਖੁਦ ਕਸ਼ਟ ਦੂਰ ਕਰਦੇ ਨੇ। ਔਰ ਇੰਨੀ ਕੁ ਉੱਥੇ ਸ਼ਿਵ ਭਗਤਾਂ ਦੀ ਲਾਈਨ ਲੱਗੀ ਹੁੰਦੀ ਹੈ, ਸੋਮਵਾਰ ਨੂੰ ਸਵੇਰੇ ਦਸ ਵਜੇ ਧੂਣੇ 'ਤੇ ਬੈਠਦੇ ਨੇ ਔਰ ਪ੍ਰਭੂ ਸਭ ਦੇ ਕਸ਼ਟ ਦੂਰ ਕਰਨ ਆਉਂਦੇ ਨੇ। ਔਰ ਇੱਕ ਐਸਾ ਇਹ ਤਿਉਹਾਰ ਹੈ ਭੋਲੇਨਾਥ ਦਾ, ਇੱਕ ਜਲ ਦੇ ਲੋਟੇ ਨਾਲ ਸਾਡੇ ਭੋਲੇਨਾਥ ਪ੍ਰਸੰਨ ਹੋ ਜਾਂਦੇ ਨੇ ਔਰ ਸਭ ਦੀਆਂ ਮਨੋਕਾਮਨਾ ਪੂਰਨ ਕਰਦੇ ਨੇ। ਆਓ ਲੁਧਿਆਣਾ ਵਾਸੀਓ, ਭੋਲੇਨਾਥ ਆ ਰਹੇ ਨੇ ਤੇਈ ਤਰੀਕ ਨੂੰ ਪ੍ਰਾਚੀਨ ਗਊਸ਼ਾਲਾ ਸ਼ਮਸ਼ਾਨ ਘਾਟ ਦੇ ਅੰਦਰ। ਤੁਸੀਂ ਵੀ ਆਪਣੇ ਦੁੱਖ ਕਲੇਸ਼ ਦੂਰ ਕਰੋ, ਭਗਵਾਨ ਭੋਲੇਨਾਥ ਸਭ ਤੇ ਕਿਰਪਾ ਕਰੇ, ਇਹੀ ਸਾਡੀ ਸ਼ਿਵ ਭਗਤਾਂ ਅੱਗੇ ਅਰਦਾਸ ਹੈ। ਭੋਲੇਨਾਥ ਆ ਰਹੇ ਨੇ, ਤੁਸੀਂ ਵੀ ਆਓ।
ਕਿਸ ਤਰ੍ਹਾਂ ਦੇਖਦੇ ਹੋ? ਬੜਾ ਬੜੀ ਮਹੱਤਤਾ, ਮੈਂ ਪਹਿਲੀ ਗੱਲ ਬੜੀ ਮਹੱਤਤਾ ਉਸ ਸ਼ਮਸ਼ਾਨ ਭੂਮੀ ਦੀ, ਸਾਕਸ਼ਾਤ ਭਗਵਾਨ ਤ੍ਰਿਲੋਕੀਨਾਥ ਤੇ ਬਿਰਾਜਮਾਨ ਹੁੰਦੇ ਆ ਔਰ ਮਹੱਤਤਾ ਇਸ ਕਰਕੇ ਕਿਉਂਕਿ ਕਾਫੀ ਸਾਲਾਂ ਤੋਂ ਸ਼ਿਵ ਵਿਵਾਹ ਕਾਫੀ ਰਸ਼ ਹੁੰਦਾ ਹੈ। ਤਾਂ ਕਿਸ ਤਰ੍ਹਾਂ ਦੇ ਇਸ ਵਾਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੋਣਗੀਆਂ ਔਰ ਕਿਸ ਤਰ੍ਹਾਂ ਦੇ ਇੰਤਜ਼ਾਮ ਤੁਹਾਡੇ ਵੱਲੋਂ ਕੀਤੇ?
ਜੈ ਸ਼ੰਕਰ ਜੀ ਸਾਰਿਆਂ ਨੂੰ। ਪਹਿਲੇ ਤਾਂ ਭੋਲੇ ਸ਼ੰਕਰ ਜੀ ਦਾ ਸੋਲ੍ਹਵਾਂ ਸ਼ਿਵ ਵਿਆਹ ਅਸੀਂ ਕਰਵਾਉਣ ਜਾ ਰਹੇ ਹਾਂ ਜੀ, ਭੋਲੇ ਸ਼ੰਕਰ ਦੀ ਕਿਰਪਾ ਨਾਲ ਔਰ ਨੰਦੀ ਮਹਾਰਾਜ ਦੀ ਕਿਰਪਾ ਨਾਲ, ਜੋ ਕਿ ਧੂਣੇ ਦੀ ਸੇਵਾ ਕਰਦੇ ਨੇ। ਠੀਕ ਹੈ ਜੀ, ਅਤੇ ਆਓ ਸਾਰੇ ਮਿਲ ਕੇ ਆਪਾਂ ਰਲ ਮਿਲ ਕੇ ਭੰਗੜੇ ਪਾਈਏ ਅਤੇ ਭੋਲੇ ਸ਼ੰਕਰ ਦਾ ਵਿਆਹ ਮਨਾਈਏ। ਜੈ ਸ਼ੰਕਰ।
ਸੋ ਸ਼ਿਵ ਭਗਤਾਂ ਵੱਲੋਂ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਵਿਖੇ ਪ੍ਰਾਚੀਨ ਗਊਸ਼ਾਲਾ ਵਿਖੇ ਜਿਹੜਾ ਸੋਲ੍ਹਵਾਂ ਜਿਹੜਾ ਵਿਸ਼ਾਲ ਸ਼ਿਵ ਵਿਵਾਹ ਹੋ ਰਿਹਾ, ਤੇ ਮੈਂ ਦੱਸਦੀ ਕਿ ਹਿੰਦੂ ਸ਼ਾਸਤਰ ਮੁਤਾਬਕ ਜਿਹੜਾ ਸ਼ਿਵ ਵਿਵਾਹ ਸਾਉਣ ਦੇ ਮਹੀਨੇ ਜਿਹੜੇ ਭਗਤ ਕਰਾਉਂਦੇ ਤਾਂ ਉਹਨਾਂ ਦੀ ਅਸੀਮ ਕਿਰਪਾ ਵੀ ਹੁੰਦੀ ਹੈ। ਤਾਂ ਇਸ ਸ਼ਿਵ ਵਿਵਾਹ ਦੀ ਖਾਸ ਕਰਕੇ ਉਸ ਪ੍ਰਾਚੀਨ ਗਊਸ਼ਾਲਾ ਜੀ ਇੱਕ ਇੱਕ ਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਤਾਂ ਤਮਾਮ ਲੁਧਿਆਣਾ ਵਾਸੀਆਂ ਨੂੰ ਇਸ ਦਾ ਨਿਮੰਤਰਣ ਵੀ ਸੁਸਾਇਟੀ ਵੱਲੋਂ ਦਿੱਤਾ ਜਾ ਰਿਹਾ।
ਦੇਖੋ ਜੀ, ਸਾਡੇ ਸੀ ਪੀ ਸਾਹਿਬ ਨੇ ਸਾਨੂੰ ਬੜਾ ਫੁੱਲ ਸਪੋਰਟ ਕੀਤਾ। ਉਹਨਾਂ ਨੇ ਸਪੈਸ਼ਲ ਸਾਨੂੰ ਕਿਹਾ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ, ਪੂਰੀ ਸਿਕਿਉਰਿਟੀ ਲਗਾਈ ਗਈ ਹੈ ਤਿੰਨ ਨੰਬਰ ਤੋਂ ਲੈ ਕੇ ਸ਼ਮਸ਼ਾਨ ਘਾਟ ਮੰਦਰ ਤੱਕ।
ਠੀਕ ਹੈ ਜੀ। ਇਸ ਸਾਨੂੰ ਪ੍ਰਸ਼ਾਸਨ ਨੇ ਫੁੱਲ ਸਪੋਰਟ ਕੀਤੀ ਹੈ ਜੀ। ਪਲੱਸ ਅਸੀਂ ਜਿਹੜਾ ਲੰਗਰ ਹੈ ਸਾਡਾ, ਕਿਉਂਕਿ ਸਾਡਾ ਲੰਗਰ ਬਣਦਾ ਪੰਜਾਹ ਹਜ਼ਾਰ ਤੋਂ ਪਲੱਸ ਬੰ ਠੀਕ ਹੈ ਜੀ।
ਜੀ ਜੀ ਹਾਂ ਜੀ, ਠੀਕ ਹੈ।
ਉਸ ਉੱਥੇ ਪਬਲਿਕ ਬਹੁਤ ਹੁੰਦੀ ਹੈ, ਉੱਥੇ ਵੀ ਫੁੱਲ ਸਪੋਰਟ, ਫੁੱਲ ਇੰਤਜ਼ਾਮ ਕੀਤਾ ਗਿਆ, ਬਾਊਂਸਰ, ਸਿਕਿਉਰਿਟੀ, ਇਹ ਉਹ ਫੁੱਲ ਇੰਤਜ਼ਾਮ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ ਜੀ।
ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.